ਇਹ ਹਾਦਸਾ ਬੱਚੇ ਟਰਾਲਾ ਲੈ ਕੇ ਆਏ ਸੀ ਇੱਥੇ ਮਹਾਰਾਜ ਦੇ ਦਰਸ਼ਨ ਕਰਨ ਨੂੰ ਤੇ ਇੱਥੇ ਆ ਜਦੋਂ ਵਾਪਸ ਜਾਂਦੇ ਆ ਤੇ ਉਹਨਾਂ ਦਾ ਆਹ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਹਾਂ।
ਜੀ।
ਤੇ ਇੱਥੇ ਬਹੁਤ ਮਾੜੀ ਘਟਨਾ ਹੋਈ ਹੈ। ਬੱਚੇ ਇੱਕ ਤੇ ਸਾਡਾ ਪੋਤਰਾ ਸੀ ਮੇਰਾ ਲੱਗਦਾ ਤੇ ਇੱਕ ਲਾਗੋਂ ਗੁਆਂਢੋਂ ਮੇਰੇ ਹੋਏ ਤੇ ਬੱਚਾ 14 ਕੁ ਸਾਲ ਦਾ ਉਮਰ ਹੈ ਜਿਹੜਾ ਬੱਚਾ ਛੋਟਾ, ਤੇ ਦੂਜੇ ਦੀ 30 ਕੁ ਸਾਲ ਦੀ ਉਮਰ ਹੋਣੀ ਹੈ। ਇਹ ਘਟਨਾ ਹੋ ਗਈ ਇਹਨਾਂ ਦੀ, ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾੜਾ ਕੀਤਾ, ਪਰ ਇਹਨਾਂ ਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ।
ਤੇ ਕਿੱਦਾਂ ਹੋਈ, ਕਿੱਦਾਂ ਘਟਨਾ ਦੱਸਿਆ?
ਵੀ ਉੱਦਾਂ ਵੀ ਇਹ ਟਰਾਲੇ 'ਤੇ ਜਾਣ ਡਏ ਸੀ ਤੇ ਮਗਰੋਂ ਟਰਾਲਾ ਆਂਦੇ ਵੱਜਾ ਜਾ ਕੇ ਤੇ ਉਹ ਟਰੈਕਟਰ ਇਸ ਬੰਨੇ ਬਦਲ ਕੇ ਹਿਸਾਬ ਨਾਲ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ। ਬਹੁਤ ਟਰੈਕਟਰ ਦਾ ਵੀ ਨੁਕਸਾਨ ਹੋ ਗਿਆ, ਟਰਾਲੇ ਦਾ ਵੀ ਨੁਕਸਾਨ ਹੋਇਆ। ਤੇ ਇਹ 12 12 13 ਜਣੇ ਸੀ ਨਾਲ ਟਰਾਲੇ 'ਚ।
ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੰਗਤ ਸੀ? ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਫੋਨ ਗਿਆ ਇੱਥੋਂ ਮੁੰਡਿਆਂ ਨੇ, ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤੇ 12 ਵਜੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਥੋਂ ਫਿਰ ਗੱਡੀਆਂ ਲੈ ਕੇ ਆਏ।
ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ?
ਉਹ ਵਿੱਚੋਂ ਉਹਨਾਂ ਨੂੰ ਵੀ ਸੱਟਾਂ ਲੱਗੀਆਂ ਮੁੰਡਿਆਂ ਨੂੰ।
ਉਹਨਾਂ ਦਾ ਇਲਾਜ ਕਿੱਥੇ ਚੱਲ ਰਿਹਾ ਜੀ?
ਉਹ ਇੱਥੇ ਪਹਿਲਾਂ ਤਾਂ DMC ਖਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਗਏ, ਅੰਮ੍ਰਿਤਸਰ ਨੂੰ ਲੈ ਗਏ ਆ ਵੀ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ, ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆ ਤੇ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ।
ਕੋਲ ਮੈਂ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ, ਤਾਂ ਜਿਸ ਦੇ ਉੱਤੇ ਮੈਂ ਅਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮੁਖ ਸਿੰਘ ਅਸੀਂ ਮੌਕੇ 'ਤੇ ਪਹੁੰਚੇ। ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟਰੱਕ ਟਰਾਲਾ ਵੱਡਾ ਅਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ। ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ, ਜਿਹਦੇ ਵਿੱਚੋਂ ਚਾਰ ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਅਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗੋਬਿੰਦਗੜ੍ਹ ਲੈ ਕੇ ਆਏ ਸੀਗੇ, ਜਿੱਥੇ ਉਹਨੂੰ ਡਾਕਟਰ ਨੇ ਮ੍ਰਿਤਕ ਕਰਾਰ ਦਿੱਤਾ। ਉਸ ਤੋਂ ਬਾਅਦ ਇਹ ਅਵਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ, ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਏ ਸੀ, ਜਿੱਥੇ ਉਹਦੀ ਮੌਤ ਹੋ ਗਈ ਆ। ਇਹ ਸਾਰੇ ਵਿਅਕਤੀ ਇੱਕੋ ਹੀ ਪਿੰਡ, ਪਿੰਡ ਭਗਵਾਨਪੁਰਾ, ਥਾਣਾ ਭੀਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ।
ਤੇ ਕਿੰਨੇ ਜਣੇ ਦੀ ਟੋਟਲ ਡੈਥ ਹੋਈ ਹੈ ਜੀ?
ਅਤੇ ਟੋਟਲ 2 ਬੰਦਿਆਂ ਦੀ ਡੈਥ ਹੋਈ ਹੈ। ਇਹਨਾਂ ਦੇ ਵਿੱਚੋਂ ਇੱਕ ਲੜਕਾ ਸੁਰਿੰਦਰ ਸਿੰਘ ਜਿਹਦੀ ਉਮਰ ਕਰੀਬ 15 ਕੁ ਸਾਲ ਆ ਅਤੇ ਅਵਤਾਰ ਸਿੰਘ ਜਿਹਦੀ ਉਮਰ 35 ਕੁ ਸਾਲ ਆ। ਅਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਉਹ ਕਾਨੂੰਨੀ ਕਾਰਵਾਈ।
ਤੇ ਜ਼ਖਮੀ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਜ਼ਖਮੀ 4-5 ਵਿਅਕਤੀ ਜਿਹੜੇ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ।
ਇਹ ਹਾਦਸਾ ਬੱਚੇ ਟਰਾਲਾ ਲੈ ਕੇ ਆਏ ਸੀ ਇੱਥੇ ਮਹਾਰਾਜ ਦੇ ਦਰਸ਼ਨ ਕਰਨ ਨੂੰ ਤੇ ਇੱਥੇ ਆ ਜਦੋਂ ਵਾਪਸ ਜਾਂਦੇ ਆ ਤੇ ਉਹਨਾਂ ਦਾ ਆਹ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਹਾਂ।
ਜੀ।
ਤੇ ਇੱਥੇ ਬਹੁਤ ਮਾੜੀ ਘਟਨਾ ਹੋਈ ਹੈ। ਬੱਚੇ ਇੱਕ ਤੇ ਸਾਡਾ ਪੋਤਰਾ ਸੀ ਮੇਰਾ ਲੱਗਦਾ ਤੇ ਇੱਕ ਲਾਗੋਂ ਗੁਆਂਢੋਂ ਮੇਰੇ ਹੋਏ ਤੇ ਬੱਚਾ 14 ਕੁ ਸਾਲ ਦਾ ਉਮਰ ਹੈ ਜਿਹੜਾ ਬੱਚਾ ਛੋਟਾ, ਤੇ ਦੂਜੇ ਦੀ 30 ਕੁ ਸਾਲ ਦੀ ਉਮਰ ਹੋਣੀ ਹੈ।
ਇਹ ਘਟਨਾ ਹੋ ਗਈ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾੜਾ ਕੀਤਾ, ਪਰ ਇਹਨਾਂ ਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ।
ਤੇ ਕਿੱਦਾਂ ਹੋਈ, ਕਿੱਦਾਂ ਘਟਨਾ ਦੱਸਿਆ?
ਵੀ ਉੱਦਾਂ ਵੀ ਇਹ ਟਰਾਲੇ 'ਤੇ ਜਾਣ ਡਏ ਸੀ ਤੇ ਮਗਰੋਂ ਟਰਾਲਾ ਆਂਦੇ ਵੱਜਾ ਜਾ ਕੇ ਤੇ ਉਹ ਟਰੈਕਟਰ ਇਸ ਬੰਨੇ ਬਦਲ ਕੇ ਹਿਸਾਬ ਨਾਲ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ। ਬਹੁਤ ਟਰੈਕਟਰ ਦਾ ਵੀ ਨੁਕਸਾਨ ਹੋ ਗਿਆ, ਟਰਾਲੇ ਦਾ ਵੀ ਨੁਕਸਾਨ ਹੋਇਆ। ਤੇ ਇਹ 12 12 13 ਜਣੇ ਸੀ ਨਾਲ ਟਰਾਲੇ 'ਚ।
ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੰਗਤ ਸੀ? ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਫੋਨ ਗਿਆ ਇੱਥੋਂ ਮੁੰਡਿਆਂ ਨੇ, ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤੇ 12 ਵਜੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਥੋਂ ਫਿਰ ਗੱਡੀਆਂ ਲੈ ਕੇ ਆਏ।
ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ?
ਉਹ ਵਿੱਚੋਂ ਉਹਨਾਂ ਨੂੰ ਵੀ ਸੱਟਾਂ ਲੱਗੀਆਂ ਮੁੰਡਿਆਂ ਨੂੰ।
ਉਹਨਾਂ ਦਾ ਇਲਾਜ ਕਿੱਥੇ ਚੱਲ ਰਿਹਾ ਜੀ?
ਉਹ ਇੱਥੇ ਪਹਿਲੋਂ ਤਾਂ DMC ਖਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਗਏ, ਅੰਮ੍ਰਿਤਸਰ ਨੂੰ ਲੈ ਗਏ ਆ ਵੀ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਏ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ, ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆ ਤੇ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ।
ਕੋਲ ਮੈਂ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ, ਤਾਂ ਜਿਸ ਦੇ ਉੱਤੇ ਮੈਂ ਅਤੇ ਇੱਕ ਮੇਰਾ ਸਾਥੀ ਕਰਮਚਾਰੀ ਗੁਰਮੁਖ ਸਿੰਘ ਅਸੀਂ ਮੌਕੇ 'ਤੇ ਪਹੁੰਚੇ। ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟਰੱਕ ਟਰਾਲਾ ਵੱਡਾ ਅਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ। ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ, ਜਿਹਦੇ ਵਿੱਚੋਂ ਚਾਰ ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਅਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗੋਬਿੰਦਗੜ੍ਹ ਲੈ ਕੇ ਆਏ ਸੀਗੇ, ਜਿੱਥੇ ਉਹਨੂੰ ਡਾਕਟਰ ਨੇ ਮ੍ਰਿਤਕ ਕਰਾਰ ਦਿੱਤਾ। ਉਸ ਤੋਂ ਬਾਅਦ ਇਹ ਅਵਤਾਰ ਸਿੰਘ ਨਾਂ ਦਾ ਵਿਅਕਤੀ ਸੀਗਾ, ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਆ। ਇਹ ਸਾਰੇ ਵਿਅਕਤੀ ਇੱਕੋ ਹੀ ਪਿੰਡ, ਪਿੰਡ ਭਗਵਾਨਪੁਰਾ, ਥਾਣਾ ਭੀਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਨੇ।
ਤੇ ਕਿੰਨੇ ਜਣੇ ਦੀ ਟੋਟਲ ਡੈਥ ਹੋਈ ਹੈ ਜੀ?
ਅਤੇ ਟੋਟਲ 2 ਬੰਦਿਆਂ ਦੀ ਡੈਥ ਹੋਈ ਹੈ। ਇਹਨਾਂ ਦੇ ਵਿੱਚੋਂ ਇੱਕ ਲੜਕਾ ਸੁਰਿੰਦਰ ਸਿੰਘ ਜਿਹਦੀ ਉਮਰ ਕਰੀਬ 15 ਕੁ ਸਾਲ ਆ ਅਤੇ ਅਵਤਾਰ ਸਿੰਘ ਜਿਹਦੀ ਉਮਰ 35 ਕੁ ਸਾਲ ਆ। ਅਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਉਹ ਕਾਨੂੰਨੀ ਕਾਰਵਾਈ।
ਤੇ ਜ਼ਖਮੀ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਜ਼ਖਮੀ 4-5 ਵਿਅਕਤੀ ਜਿਹੜੇ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ।